ਹਾਂਜੀ ਸਰ, ਇੱਕ ਮੁਲਜ਼ਮ ਫੜਿਆ ਹੈ ਚੋਰੀ ਦੇ ਦੋਸ਼ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, ਡੀਐਸਪੀ ਬਲਾਚੌਰ ਜੀ ਦੀ ਯੋਗ ਅਗਵਾਈ ਹੇਠ ਹਰ ਰੋਜ਼ ਅ, ਥਾਣਾ ਸਿਟੀ ਬਲਾਚੌਰ ਦੇ ਏਰੀਏ ਵਿੱਚ ਪੈਟਰੋਲਿੰਗ ਵਾ ਗਸ਼ਤ ਜਿਹੜੀ ਆ ਉਹ ਅ, ਭੈੜੇ ਪੁਰਸ਼ਾਂ ਦੇ ਉੱਪਰ ਨਜ਼ਰ ਬਣਾਈ ਰੱਖਣ ਲਈ, ਨਸ਼ੇ ਤਸਕਰਾਂ ਵਾਲਿਆਂ ਨੂੰ ਸੁਚੇਤ ਜਿਹੜਾ ਕਰਨ ਲਈ, ਉਹਨਾਂ ਦੀ ਨਿਗਰਾਨੀ ਕਰਨ ਲਈ ਕੀਤੀ ਜਾਂਦੀ ਹੈ। ਜਿਸ ਦੇ ਦੌਰਾਨ ਕੱਲ ਸਾਡੇ ਥਾਣੇ ਤੋਂ ਏਐਸਆਈ ਲੇਖਰਾਜ ਸਮੇਤ ਪੁਲਿਸ ਪਾਰਟੀ ਜਿਹੜੇ ਆ ਉਹ ਅ, ਸੋਨੀ ਪੰਪ, ਅ, ਸੋਨੀ ਜਿਹੜੀ ਗੈਸ ਏਜੰਸੀ ਹੈ, ਉੱਥੇ ਮੌਜੂਦ ਸੀ, ਜਿੱਥੇ ਇਹਨਾਂ ਨੂੰ ਅ, ਦਿਲਬਾਗ ਸਿੰਘ ਪੁੱਤਰ, ਸੌਰੀ, ਗੁਰਦਿਆਲ ਪੁੱਤਰ ਦਿਲਬਾਗ ਸਿੰਘ, ਅ, ਵਾਸੀ ਹੈਗੇ ਆ ਇਹ ਮਹਿਤਪੁਰ ਲੱਦਣੀ ਤੋਂ, ਜਿਨ੍ਹਾਂ ਦੀ ਇੱਥੇ ਵਰਕਸ਼ਾਪ ਹੈ, ਵੈਲਡਿੰਗ ਵਗੈਰਾ ਦਾ ਕੰਮ ਕਰਦੇ ਆ ਇਹ ਤੇ ਰਿਪੇਅਰ ਦਾ ਕੰਮ ਕਰਦੇ ਆ। ਇਹਨਾਂ ਨੇ ਮਲਾਕੀ ਹੋ ਕੇ ਇਹਨਾਂ ਪਾਸ ਇੱਕ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਇਹ ਮਿਤੀ ਤੇਰਾਂ ਚੌਦਾਂ ਦੀ ਰਾਤ ਨੂੰ ਆਪਣੀ ਵਰਕਸ਼ਾਪ ਜਿਹੜੀ ਉਹ ਬੰਦ ਕਰਕੇ ਘਰ ਚਲੇ ਗਏ ਸੀ ਤੇ ਸਵੇਰੇ ਜਦੋਂ ਇਹ ਵਾਪਸ ਆਏ ਆ ਤੇ ਇਹਨਾਂ ਨੇ ਦੇਖਿਆ ਕਿ ਵਰਕਸ਼ਾਪ ਦਾ ਜਿਹੜੀ ਬੈਕ ਸਾਈਡ ਆ, ਉੱਥੇ ਕੁਝ ਇੱਕ ਵਿਅਕਤੀ ਜਿਹੜਾ ਆ ਉਹ ਵੜ ਕੇ ਤੇ ਉੱਥੋਂ ਇਹਨਾਂ ਦਾ ਜਿਹੜਾ ਸਮਾਨ ਆ ਵਰਕਸ਼ਾਪ ਦਾ, ਉਹਨੂੰ ਬਾਹਰ ਸੁੱਟ ਰਿਹਾ ਸੀ ਕੰਧ ਤੋਂ। ਜਿਸ ਲੜਕੇ ਨੂੰ ਉਹਨਾਂ ਨੇ ਪਹਿਲਾਂ ਵੀ ਉੱਥੇ ਕੁਆੜ ਵਗੈਰਾ ਚੁੱਕਦੇ ਦੇਖਿਆ ਤੇ ਜਿਹਨੂੰ ਇਹ ਜਾਣਦੇ ਸੀ, ਜਿਹਦਾ ਨਾਂ ਇਹਨਾਂ ਨੇ ਦੱਸਿਆ ਸੁਲਤਾਨ ਸ਼ੇਖ ਪੁੱਤਰ ਜਹਾਂਗੀਰ, ਵਾਸੀ ਰੋਲੂ ਕਲੋਨੀ ਬਲਾਚੌਰ। ਇਹ ਬੰਗਾਲ ਤੋਂ ਆ ਕੇ ਟੈਂਪਰੇਰੀ ਜਿਹੜਾ ਇੱਥੇ ਰਹਿ ਰਿਹਾ ਤੇ ਕੁਆੜ ਦਾ ਅ, ਚੁਗਣ ਦਾ ਕੰਮ ਕਰਦਾ ਸੀ। ਤੇ ਜਿਹਨੂੰ ਦੇਖ ਕੇ ਜਦੋਂ ਇਹਨਾਂ ਨੇ ਸ਼ਟਰ ਖੋਲ੍ਹਿਆ ਸੱਤ ਕੁ ਵਜੇ ਸਵੇਰੇ, ਤੇ ਇਹ ਬੰਦਾ ਪਿੱਛੋਂ ਦੀਵਾਰ ਟੱਪ ਕੇ ਜਿਹੜਾ ਆ ਉਹ ਉਹਨਾਂ ਦੇ ਮਕਾਨ ਦੀ ਵਰਕਸ਼ਾਪ ਦੀ ਉਹ ਉੱਥੋਂ ਗਾਇਬ ਹੋ ਗਿਆ। ਤੇ ਉਹਦਾ ਥੋੜਾ ਪਿੱਛਾ ਕੀਤਾ, ਪਰ ਇਹ ਪਿੱਛੇ ਰਿਕਸ਼ਾ ਵਗੈਰਾ ਕੋ ਖੜਾ ਕੀਤਾ ਸੀ। ਜੋ ਵੀ ਸਮਾਨ ਚੋਰੀ ਕਰਕੇ ਦੀਵਾਰ ਟੱਪ ਕੇ ਬਾਅਦ ਦੂਜੇ ਪਾਸੇ ਸੁੱਟਿਆ ਸੀਗਾ, ਉਹ ਲੱਦ ਕੇ ਤੇ ਲੈ ਗਿਆ ਉੱਥੋਂ। ਤੇ ਵੀ ਇਹਦੇ ਅਸੀਂ ਖਿਲਾਫ ਇਹਨਾਂ ਦੀ ਇਨਫੋਰਮੇਸ਼ਨ ਤੇ ਜਿਹੜੀ ਆ ਉਹ ਐਫ ਆਈ ਆਰ ਦਰਜ ਕੀਤੀ ਹੈ, ਮੁਕੱਦਮਾ ਨੰਬਰ ਉੱਨੀ ਮਿਤੀ ਚੌਦਾਂ ਦੋ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਪੰਜ ਕੌਮਾ ਤਿੰਨ ਸੌ ਇਕੱਤੀ ਚਾਰ ਬੀ ਐਨ ਐਸ ਥਾਣਾ ਸਿਟੀ ਬਲਾਚੌਰ ਦਰਜ ਕੀਤਾ ਸੀ, ਜਿਸ ਦੇ ਤਹਿਤ ਦੌਰਾਨੇ ਤਫਤੀਸ਼ ਇਹ ਇਸ ਬੰਦੇ ਦੀ ਅ, ਜੋ ਵੀ ਆ ਚੋਰੀ ਕੀਤੇ ਸਮਾਨ ਸਮੇਤ ਜਿਹੜਾ ਸੁਲਤਾਨ ਸ਼ੇਖ ਆ, ਇਹਨੂੰ ਤਾਂ ਉਸੇ ਦਿਨ ਸ਼ਾਮ ਨੂੰ ਅਸੀਂ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਸੀ ਤੇ ਇਸ ਕੋਲ ਜਿਹੜਾ ਚੋਰੀ ਹੋਇਆ ਸਮਾਨ ਆ ਉਹ ਬਰਾਮਦ ਕਰ ਲਿਆ, ਜਿਸ ਵਿੱਚ ਇਸ ਨੇ ਤਿੰਨ ਸ- ਗੈਸ ਸਲੰਡਰ ਸੀ, ਇੱਕ ਗੈਸ ਕਟਰ ਪਾਈਪ ਹੈ ਤੇ ਕੋਈ ਬੱਤੀ ਜਿਹੜੀਆਂ ਉਹ ਉਹਦੇ ਵਿੱਚ ਅ, ਐਂਗ- ਐਂਗਲ ਆਇਰਨ ਵਗੈਰਾ ਸੀਗੇ ਲੋਹੇ ਦੇ, ਜਿਹੜੇ ਵਰਕਸ਼ਾਪ 'ਚੋਂ ਇਹਨੇ ਚੋਰੀ ਕੀਤੇ ਸੀ, ਤੇ ਸਮੇਤ ਜਿਸ ਰਿਕਸ਼ੇ 'ਚ ਲੱਦ ਕੇ ਲੈ ਕੇ ਜਾ ਰਹੇ ਸੀ, ਉਹ ਰਿਕਸ਼ਾ ਵੀ ਅਸੀਂ ਕਬਜ਼ੇ 'ਚ ਲੈ ਲਿਆ।
ਸਰ, ਜਿੰਨਾ ਕੋ ਕਿਰਾਏ ਤੇ ਰਹਿੰਦਾ ਸੀਗਾ, ਉਹਨਾਂ ਨੇ ਕੋਈ ਵੈਰੀਫਿਕੇਸ਼ਨ ਕਰਾਈ ਸੀ ਇਹਦੀ ਹੈ ਕੁਛ?
ਕਿਰਾਏ ਤੇ ਨਹੀਂ ਇਹਦੀ ਜਿਹੜੀ ਅਸੀਂ ਦੇਖ ਕੇ ਆਏ ਆ, ਇਹਨਾਂ ਨੇ ਟੈਂਪਰੇਰੀ ਕਿਸੇ ਪਲਾਟ ਦੇ ਵਿੱਚ ਅ, ਝੁੰਗੀ ਟਾਈਪ ਬਣਾਈ ਹੋਈ ਆ ਤੇ ਉੱਥੇ ਆਪਣੇ ਅ, ਹੋਰ ਇੱਕ ਦੋ ਪਰਿਵਾਰਕ ਮੈਂਬਰਾਂ ਨਾਲ ਰਹਿੰਦਾ।
ਅੱਛਾ ਜੀ।
ਕੋਈ ਉਹਦੀ ਉੱਥੇ ਕ- ਕਿਰਾਏ ਵਾਲੀ ਗੱਲ ਨਹੀਂ ਵੀ ਕਿਰਾਏਦਾਰ ਸੀਗਾ ਇਹ। ਪਲਾਟ ਦੇ ਵਿੱਚ ਖਾਲੀ ਪਲਾਟ ਪਏ ਆ, ਉਹਦੇ ਉਹਦੇ ਵਿੱਚ ਝੁੰਗੀਆਂ ਬਣਾਈਆਂ। ਪਰ ਇਹਨਾਂ ਨੂੰ ਜਿਹਨਾਂ ਦੇ ਪਲਾਟ ਵੀ ਆ, ਉਹਨਾਂ ਨੂੰ ਵੀ ਅਸੀਂ ਸੁਚੇਤ ਕਰਦੇ ਹਾਂ ਕਿ ਇਹਨਾਂ ਨੂੰ ਇਹਨਾਂ ਦੇ ਨਜ਼ਰ ਰੱਖੋ ਤੇ ਪਤਾ ਨਹੀਂ ਇਹ ਕ- ਕਿੱਥੋਂ ਕੌਣ ਹੈ, ਨਾ ਇਹ ਵੈਰੀਫਿਕੇਸ਼ਨ ਕਰਾਉਂਦੇ ਆ। ਇਹ ਆਪਣੀ ਇਹਨਾਂ ਦੀ ਜਿਹਨਾਂ ਦੇ ਪਲਾਟ 'ਚ ਬੈਠੇ ਆ, ਉਹ ਵੈਰੀਫਿਕੇਸ਼ਨ ਕਰਾਉਣ ਆਪਣੀ ਇਹਨਾਂ ਬੱਚੇ ਬੰਦਿਆਂ ਦੀ।
ਠੀਕ।